ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਥਾਂਦੇ ਵਾਲਾ, ਜ਼ਿਲ੍ਹਾ ਅਤੇ ਤਹਿਸੀਲ ਦੋਸਤੋ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ। ਦੋਸਤੋ, ਬਾਈ ਕੋਲੇ ਤਿੰਨ ਨਗ ਵਿਕਾਊ ਆ ਦੋਸਤੋ। ਇੱਕ ਦੋਸਤੋ ਤੋਕੜ ਵਹਿੜ ਆ ਜਰਸੀ ਦੋਸਤੋ, ਇੱਕ ਤੋਕੜ ਗੱਭਣ ਦੋਸਤੋ ਵੱਡੇ ਕੱਦ ਕਾਠ ਵਾਲੀ ਹੈ ਦੋਸਤੋ, ਚੈੱਕ ਪਾਸ ਆ, ਤੇ ਇੱਕ ਦੋਸਤੋ ਕੁਛ ਦਿਨਾਂ ਦੀ ਕੱਚੀ ਆ ਦੋਸਤੋ H F cross. ਤੇ ਸਾਰੀ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਨੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਵਧੀਆ ਵਧੀਆ ਬਾਈ।
ਠੀਕ ਆ। ਤੇ ਨਾਂ ਦੱਸੀ ਬਾਈ ਆਪਣਾ।
ਨਾਮ ਮੇਰਾ ਨਵਦੀਪ ਸਿੰਘ ਆ ਬਾਈ।
ਨਵਦੀਪ ਸਿੰਘ। ਬਾਈ ਆਪਣਾ ਨੰਬਰ ਵੀ ਦੱਸ ਦੀ।
ਨੰਬਰ ਬਾਈ ਸਤਾਨਵੇਂ ਸੱਤ ਤਿਰਾਨਵੇਂ ਇਕਾਹਠ ਤਿੰਨ ਸੌ ਸੱਤਰ।
ਠੀਕ, ਦੁਬਾਰੇ ਫੇਰ ਬੋਲ ਦੀ।
ਸਤਾਨਵੇਂ ਸੱਤ ਤਿਰਾਨਵੇਂ ਇਕਾਹਠ ਤਿੰਨ ਸੌ ਸੱਤਰ।
ਠੀਕ ਆ। ਕਿੰਨੇ ਨਾਲ ਵਿਕਾਊ ਆ ਬਾਈ ਅੱਜ?
ਅੱਜ ਆਪਣੇ ਕੋਲ ਤਿੰਨ ਨਗ ਵਿਕਾਊ ਆ ਬਾਈ।
ਠੀਕ ਆ।
ਹਾਂਜੀ।
ਜਰਸੀ ਦੀ ਗੱਲ ਕਰੀਏ ਬਾਈ, ਕਿੰਨਵਾਂ ਸੂਆ ਸੂਈ ਹੈ ਤੇ ਕਿੰਨੇ ਚਿਰ ਦੀ ਸੂਈ ਹੈ ਇਹ?
ਇਹ ਬਾਈ ਦੂਜਾ ਸੂਆ ਸੂਈ ਆ ਤੇ ਸੂਈ ਨੂੰ ਹੋ ਗਏ ਨੇ ਆ ਤਕਰੀਬਨ ਤਿੰਨ ਸਾਢੇ ਕੁ ਤਿੰਨ ਮਹੀਨੇ ਹੋ ਗਏ ਨੇ ਆ।
ਠੀਕ, ਸਾਢੇ ਤਿੰਨ ਮਹੀਨਿਆਂ ਦੇ ਲਗਭਗ।
ਹਾਂਜੀ ਹਾਂਜੀ ਬਾਈ।
ਠੀਕ ਆ। ਤੇ ਕਿੰਨਾ ਦੁੱਧ ਆ ਬਈ ਹੁਣ ਇਸ ਵਕਤ?
ਦੁੱਧ ਬਾਈ ਇਸ ਟਾਈਮ ਗਿਆਰਾਂ ਵੀ ਹੋ ਸਕਦਾ ਬਾਈ, ਗਿਆਰਾਂ ਦੇ ਬਾਰਾਂ ਦੇ ਵਿੱਚ ਵਿੱਚ।
ਗਿਆਰਾਂ ਬਾਰਾਂ ਦੇ ਵਿੱਚ ਵਿੱਚ ਹੈਗਾ।
ਹਾਂ, ਫੈਂਟ ਦੀ ਮੰਨ ਕੇ ਚਲਾਉਂਦੀ ਆ ਛੇ ਸਾਢੇ ਛੇ ਫੈਂਟ ਫੈਂਟ ਦੁੱਧ ਪਾਉਂਦੇ ਆਪਾਂ ਬਾਈ।
ਠੀਕ ਸੱਜਣੋ, ਗਿਆ
ਇਹਦੇ ਇਹਦੇ ਸੀਮਨ ਲੱਗੇ ਨੂੰ ਇੱਕ ਮਹੀਨਾ ਹੋ ਗਿਆ ਪੂਰਾ।
ਇੱਕ ਮਹੀਨਾ ਹੋ ਗਿਆ ਸੀਮਨ ਲੱਗੇ।
ਸੀਮਨ ਲੱਗੇ ਨੂੰ ਇੱਕ ਮਹੀਨਾ ਹੋ ਗਿਆ।
ਠੀਕ ਹੈ,
ਆਪਣੀ ਗਾਂ ਸੌ ਦੇ ਵਿੱਚੋਂ ਸੌ ਪਰਸੈਂਟ ਗਾਂ ਗੱਭਣ ਆ। ਜੇ ਕੋਈ ਵੀਰ ਮੰਨ ਕੇ ਚਲੋ ਕੋਈ ਗੱਲ ਨਹੀਂ, ਜੇ ਆਪਣੀ ਇਸ ਵੀਡੀਓ ਦੇ ਮਾਧਿਅਮ ਨਾਲ ਵਿਕਦੀ ਹੈ ਠੀਕ ਆ, ਨਹੀਂ ਆਪਾਂ ਮਹੀਨੇ ਨੂੰ ਕੋਈ ਡੂਢ ਨੂੰ ਕੋਈ ਹੋਰ ਚੈੱਕ ਕਰਾ ਕੇ ਗਾਂ ਵੇਚ ਦਿਆਂਗੇ।
ਠੀਕ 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 ਹੈ।
ਕੋਈ ਆਪਣੇ ਨਾਲ ਵੀਰ ਉਸ ਹਿਸਾਬ ਨਾਲ ਗੱਲਬਾਤ ਕਰ ਲੇ।
ਲਓ ਵੀ ਸੱਜਣੋ, ਬਾਈਆਂ ਦਾ ਮਹੀਨੇ ਦਾ ਸੀਮਨ ਲੱਗਿਆ। ਤੇ ਦੋਸਤੋ ਜਿਹੜੇ ਭਰਾ ਦੇ ਪਸੰਦ ਹੋਵੇ ਤਾਂ ਸੌਦਾ ਕਰਨਾ ਤਾਂ ਆਪਦਾ ਤਸੱਲੀ ਕਰਕੇ ਕਰ ਸਕਦਾ। ਤੇ ਦੋਸਤੋ ਬਾਈ ਦਾ ਕਹਿਣਾ, ਬਾਈ ਨੇ ਹਜੇ ਦੱਸਿਆ ਨਹੀਂ, ਮੈਨੂੰ ਆਨਸਰ ਦੱਸਤਾ ਸੀ। ਆਹ ਝੋਟੀ ਜਿਹੜੀ ਸਾਹਮਣੇ ਖੜੀ ਹੈ ਦੋਸਤੋ, ਇਹਦੇ ਵੀ ਸੀਮਨ ਇੱਕੇ ਦਿਨ ਦਾ ਲੱਗਿਆ ਸੀ, ਪਰ ਇਹ ਦੁਬਾਰੇ ਬੋਲ ਪਈ। ਆਹ ਤਾਂ ਮੈਨੂੰ ਸੌ ਚ ਸੌ ਪਰਸੈਂਟ ਇਸੇ ਕਰਕੇ ਲੱਗਦੀ ਹੈ ਵੀ ਇਹਨੇ ਹੀਟ ਨਹੀਂ ਕੱਢੀ।
ਤੇ ਜਿੱਦੇ ਆਪਾਂ ਟੀਕਾ ਭਰਵਾਇਆ ਸੀ ਉਹਦੇ ਗਾਂ ਬਲੱਡ ਸੱਟ ਗਈ, ਦੋ ਟੀਕੇ ਭਰਵਾਏ।
ਠੀਕ ਆ। ਲਓ ਬਈ ਸੱਜਣੋ, ਬਾਈ ਆਂਦਾ ਸੌ ਪਰਸੈਂਟ ਗੱਭਣ ਹੋਊਗੀ। ਤੇ ਥਣ ਹਵਾਨਾ ਦੋਸਤੋ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ, ਵੇਖ ਸਕਦੇ ਆ ਵੇਖ ਸਕਦੇ ਆ ਦੋਸਤੋ। ਸ਼ਾਮ ਦਾ ਵੇਲਾ ਲਗਭਗ ਦੋਸਤੋ ਸਾਢੇ ਕੁ ਤਿੰਨ ਦੇ ਲਗਭਗ ਟਾਈਮ ਹੋਊਗਾ। ਤੇ ਥਣਾਂ ਦਾ ਸਾਈਜ਼ ਗੈਪ ਦੋਸਤੋ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ। ਬਹੁਤ ਸੋਹਣਾ ਥਣ ਦਾ ਸਾਈਜ਼ ਲੱਗਿਆ ਹੋਇਆ ਦੋਸਤੋ, ਵੇਖ ਵੇਖ ਸਕਦੇ ਆ ਗੈਪ ਦੇ ਉੱਤੇ।
ਮੂੰਹ ਮੱਥਾ
ਮੂੰਹ ਮੱਥਾ ਦੋਸਤੋ ਵੇਖ ਸਕਦੇ ਆ, ਸੋਹਣੀ ਬੋਦੀ ਵਾਲੀ ਵਹਿੜ ਆ ਦੋਸਤੋ।
ਚਲਾ ਕੇ ਦਿਖਾ ਦੇ।
ਹਾਂ ਬਈ, ਤੋਰ ਕੇ ਵਿਖਾ ਦੀ। ਦਰਮਿਆਨੇ ਕੱਦ ਕਾਠ ਵਾਲੀ ਹੈ ਦੋਸਤੋ, ਕੋਈ ਆਪਾਂ ਇਹ ਨਹੀਂ ਕਹਿ ਸਕਦੇ ਵੀ ਨਾ ਹੀ ਛੋਟੇ ਵਾਲੀ ਤੇ ਨਾ ਹੀ ਕੋਈ ਬਾਹਲਾ ਵੱਡਾ।
ਨਾ ਨਾ ਨਾ
ਦੋਸਤੋ ਐਚ ਐਫ ਵਹਿੜ ਸਾਹਮਣੇ ਖੜੀ ਹੈ, ਵੱਡੀ ਲੱਗਦੀ ਸੀ ਇਸੇ ਕਰਕੇ ਇਹ ਤਾਂ ਛੋਟੀ ਲੱਗਦੀ ਹੈ। ਵੇਖ ਸਕਦੇ ਹਵਾਨਾ ਦੋਸਤੋ ਸੋਹਣਾ, ਬਹੁਤ ਸੋਹਣਾ ਥਣ ਲੱਗਿਆ ਹੋਇਆ ਦੋਸਤੋ।
ਦੇਖ
ਬੱਚੀ ਹਾਂ ਕੁਛ ਵੀ ਕਹਿ ਰਿਹਾ।
ਦੇਖ ਸਕਦੇ ਆ ਦੋਸਤੋ, ਬਹੁਤ ਸੋਹਣਾ ਕਰਮ ਵਾਲੀ ਦੇ ਹਵਾਨਾ ਲੱਗਿਆ ਦੋਸਤੋ, ਗੈਬ ਦੇ ਉੱਤੇ ਥਣ ਆ। ਲੈ ਚੱਲ ਬਈ। ਜਿਹੜੇ ਭਰਾ ਦੇ ਦੋਸਤੋ ਪਸੰਦ ਹੋਵੇ ਤਾਂ ਬਾਈ ਦਾ ਪਿੰਡ ਹੈਗਾ ਥਾਂਦੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਦੋਸਤੋ। ਮੁਕਤਸਰ ਤੋਂ ਤਕਰੀਬਨ ਸੱਤ ਕਿਲੋਮੀਟਰ ਦੂਰੀ ਤੇ ਇਹ ਪਿੰਡ ਆ। ਤੇ ਰੇਟ ਆਪਾਂ ਬਾਈ ਤੋਂ ਇਹਦਾ ਪੁੱਛਦੇ ਹਾਂ ਕੀ ਰੇਟ ਕਰਨਾ। ਹਾਂ ਭਰਾ, ਕੀ ਰੇਟ ਕਰਾਂਗੇ ਇਹਦਾ?
ਇਹਦਾ ਬਈ ਅੱਜ ਦਾ ਮੁੱਲ ਆ ਜਿਹੜਾ ਉਹ ਬਸ ਬਿਆਲੀ ਹਜ਼ਾਰ ਰੁਪਏ ਲੈਣ ਦੇਣਾ, ਬਸ ਜਿਹੜਾ ਲੈ ਲੈਣਾ।
ਬਿਆਲੀ ਹਜ਼ਾਰ ਰੁਪਏ। ਠੀਕ ਆ।
ਹਾਂਜੀ,
ਤੇ ਲਓ ਵੀ ਸੱਜਣੋ, ਜਿਹੜੇ ਭਰਾ ਦੇ ਪਸੰਦ ਹੋਵੇ, ਠੀਕ ਆ।
ਇਹਦਾ ਤੋਕੜ ਮੈਂ ਵਾਲਾ ਕੰਮ ਹੀ ਆ ਬਈ ਇੱਕ ਭਾਦਾ।
ਲਓ ਵੀ ਸੱਜਣੋ, ਜਿਹੜੇ ਭਰਾ ਦੇ ਪਸੰਦ ਹੋਵੇ ਤਾਂ ਬਿਆਲੀ ਹਜ਼ਾਰ ਰੁਪਏ ਰੇਟ ਆ ਦੋਸਤੋ। ਮੌਕੇ ਤੇ ਉੱਨੀ ਇੱਕੀ ਹੋ ਜਾਊਗਾ ਜਿਹੜੇ ਭਰਾ ਦੇ ਪਸੰਦ ਹੋਵੇ। ਫਿਕਸ ਤਾਂ ਕੋਈ ਵੀ ਰੇਟ ਨਹੀਂ ਹੁੰਦਾ, ਪਰ ਬਾਈ ਦਾ ਕਹਿਣਾ ਵੀ ਆਪਾਂ ਲੈਣਾ ਹੀ ਆ। ਤੇ ਇਸ ਤੋਂ ਅੱਗੇ ਦੋਸਤੋ ਵੱਡੇ ਕੱਦ ਕਾਠ ਵਾਲੀ ਆ ਐਚ ਐਫ, ਇਹਦੇ ਬਾਰੇ ਜਾਣਕਾਰੀ ਲੈਣੀ ਆ। ਬਾਈ, ਇਹ ਕਿੰਨਵਾਂ ਸੂਆ?
ਇਹ ਬਾਈ ਦੂਜਾ ਸੂਆ ਸੂਈ ਵੀ ਆ ਤੇ ਤੀਜੇ ਵਾਸਤੇ ਗੱਭਣਾ।
ਠੀਕ ਆ। ਤੀਜੇ ਹਫਤੇ ਗੱਭਣ। ਠੀਕ ਆ। ਕਿੰਨਾ ਟਾਈਮ ਹੋ ਗਿਆ ਬਾਈ?
ਇਹਨੂੰ ਅੱਜ ਹੋ ਗਏ ਨੇ ਬਈ ਤਿੰਨ ਤਿੰਨ ਬਸ ਤਿੰਨ ਮਹੀਨੇ ਕੋਈ ਪੰਜ ਸੱਤ ਪੰਜਾਂ ਕੁ ਦਿਨਾਂ ਦੀ ਗੱਭਣ ਹੈ। ਤੇ ਆਪਣੀ ਖਰੀਦੀ ਵੀ ਹੈਗਾ, ਚੈੱਕ ਕਰਵਾ ਕੇ ਠੰਡਾ ਟੀਕਾ ਲਵਾਇਆ ਵਾ।
ਠੀਕ ਆ, ਚੈੱਕ ਠੀਕ ਆ, ਚੈੱਕ ਕਰਵਾਤੀ। ਠੀਕ ਆ। ਤੇ ਦੁੱਧ ਕਿੰਨਾ ਬਈ ਇਸ ਵਕਤ?
ਦੁੱਧ ਇਸ ਟਾਈਮ ਬਾਈ ਜੀ ਗਿਆਰਾਂ ਬਾਰਾਂ ਕਿਲੋ ਦੁੱਧ ਹੋਊਗਾ। ਦੁੱਧ ਜਾਂ ਬੰਦੇ ਜਿਨ੍ਹਾਂ ਤੋਂ ਆਈ ਹੈ ਗਾਂ ਦੀ ਨਾ ਮੰਨ ਕੇ ਸੰਭਾਲ ਉਹਨਾਂ ਉਹਨਾਂ ਤੋਂ ਉਨੀ ਹੋਈ ਨਹੀਂ ਦੁੱਧ। ਗਾਂ ਹੁਣ ਵੀ ਚੰਗੀ ਸੇਵਾ ਕਰ ਲੇ ਬੰਦਾ ਪੰਦਰਾਂ ਸੋਲਾਂ ਕਿਲੋ ਦੁੱਧ ਦੇਊਗੀ ਗਾਂ।
ਠੀਕ ਠੀਕ ਹੈ। ਲਓ ਵੀ ਸੱਜਣੋ, ਬਾਈ ਦਾ ਕਹਿਣਾ ਵੀ ਪੰਦਰਾਂ ਸੋਲਾਂ ਲੀਟਰ ਦੁੱਧ ਆਰਾਮ ਨਾਲ ਕੱਢ ਦੂਗੀ ਉਹ ਜੇ ਘਰੋਂ ਆਈ ਹੈ ਦੋਸਤੋ, ਕਿਉਂਕਿ ਸੇਵਾ ਘੱਟ ਸੀ। ਬਾਕੀ ਦੋਸਤੋ ਠੀਕ ਠੀਕ ਆ।
ਬੰਦੇ ਬੰਦੇ ਕੋਲ ਡੰਗਰ ਜ਼ਿਆਦੇ ਸੀਗੇ, ਬੰਦੇ ਸੰਭਾਲ ਨਹੀਂ ਉਨੀ ਹੁੰਦੀ ਸੀ।
ਲਓ ਵੀ ਸੱਜਣੋ, ਬਾਈ ਨੇ ਚੈੱਕ ਕਰਵਾ ਕੇ ਲਿਆਂਦੀ ਆ।
ਮੂੰਹ ਮੱਥਾ।
ਜਿਹੜੇ ਭਰਾ ਨੇ ਦੋਸਤੋ ਲੈਣੀ ਆ, ਆਪਦੀ ਚੈੱਕ ਤੁਸੀਂ ਤਸੱਲੀ ਕਰਾਉਣੀ ਆ। ਮੂੰਹ ਮੱਥਾ ਵਿਖਾ ਦਿੰਨੇ ਆ ਦੋਸਤੋ, ਥਣਾਂ ਦਾ ਸਾਈਜ਼ ਤੁਹਾਨੂੰ ਨੇੜੇ ਹੋ ਕੇ ਵਿਖਾ ਦਿਆਂਗੇ। ਵੇਖ ਸਕਦੇ ਆ ਦੋਸਤੋ, ਚੰਗੀ ਫੇਸ ਬਿਊਟੀ ਹੈ ਦੋਸਤੋ, ਸੋਹਣਾ ਥਣਾਂ ਦਾ ਸਾਈਜ਼ ਆ ਦੋਸਤੋ, ਵੇਖ ਸਕਦੇ ਆ। ਸਾਫ ਸੁਥਰਾ ਥਣ ਲੱਗਿਆ ਦੋਸਤੋ, ਮੁੱਠੀ ਚਵਾਈ ਵਾਲਾ। ਮਿਲਕ ਵੇਨ ਵੇਖ ਸਕਦੇ ਆ ਦੋਸਤੋ। ਸ਼ਾਮ ਦਾ ਵੇਲਾ ਦੋ।
ਦੂਜੇ ਸੂਏ ਤੀਹ, ਦੂਜੇ ਸੂਏ ਬਾਈ ਤੀਹ ਤੋਂ ਪਲੱਸ ਹੀ ਦੁੱਧ ਦਿੱਤਾ ਇਹਨੇ।
ਠੀਕ ਆ। ਦੂਜੇ ਸੂਏ ਤਾਜੀ ਸੂਈ ਨੇ ਦੋਸਤੋ ਬਾਈਆਂ ਦਾ ਤੀਹ ਪਲੱਸ ਦੁੱਧ ਦਿੱਤਾ। ਵੇਖ ਸਕਦੇ ਆ ਦੋਸਤੋ, ਸੋਹਣਾ ਹਵਾਨਾ ਦੋਸਤੋ, ਸੇਮ ਸਾਈਜ਼ ਦੇ ਵਿੱਚ ਥਣ ਆ ਦੋਸਤੋ ਚਾਰੇ, ਵੇਖ ਸਕਦੇ ਆ ਦੋਸਤੋ।
ਮੂੰਹ ਦੀ
ਲੈ ਵੀ ਤੋਰ ਕੇ ਵੀ ਵਿਖਾ ਦਈਏ। ਪੂਰੇ ਵੱਡੇ ਕੱਦ ਕਾਠ ਵਾਲੀ ਹੈ ਦੋਸਤੋ, ਵੇਖ ਸਕਦੇ ਆ। ਜਿਹੜੇ ਭਰਾ ਦੇ ਦੋਸਤੋ ਪਸੰਦ ਹੋਏ ਤਾਂ ਆਪਦੀ ਇੱਥੇ ਆ ਕੇ ਤਸੱਲੀ ਕਰਕੇ ਸੌਦਾ ਕਰ ਲਿਓ ਦੋਸਤੋ। ਬਾਰਾਂ ਲੀਟਰ ਦੁੱਧ ਤਿਆਰ ਆ ਦੋਸਤੋ, ਤੇ ਤਿੰਨ ਮਹੀਨੇ ਤੇ ਪੰਜ ਦਿਨਾਂ ਦੀ ਬਾਈਆਂ ਦਾ ਚੈੱਕ ਪਾਸ ਆ ਦੋਸਤੋ। ਜਿਹੜੇ ਭਰਾ ਨੇ ਦੋਸਤੋ ਅੱਗੇ ਸਾਂਭਣੀ ਆ ਤਾਂ ਦੋਸਤੋ ਅੱਗੇ ਸੋਹਣੇ ਪੈਸੇ ਵਟਾ ਜੂਗੀ ਜਿਹੜਾ ਵੀਰ ਸਾਂਭਦਾ। ਤੇ ਤੀਹ ਲੀਟਰ ਬਾਈਆਂ ਦਾ ਸੱਜਰ ਨੇ ਦੁੱਧ ਕੱਢਿਆ ਦੋਸਤੋ। ਮੁੱਲ ਇਹਦਾ ਵੀ ਆਪਾਂ ਬਾਈ ਤੋਂ ਪੁੱਛ ਲੈਂਦੇ ਆ ਕੀ ਮੁੱਲ ਕਰਨਾ।
ਵੇਲ ਵੂਲ ਚੰਗੀ ਆ ਦੋਸਤੋ, ਕੱਦ ਕਾਠ ਸੋਹਣਾ ਦੋਸਤੋ, ਵੇਖ ਸਕਦੇ ਆ, ਬਿਲਕੁਲ ਗਾਜ ਵਾਂਗੂ ਰੀੜ੍ਹ ਦੀ ਹੱਡੀ ਸਿੱਧੀ ਆ ਦੋਸਤੋ।
ਕੱਦ ਕੱਢ ਦਿਖਾ, ਕੱਦ ਕੱਢ
ਤੇ ਮੁੱਲ ਕੀ ਕਰਾਂਗੇ ਭਰਾ ਇਹਦਾ?
ਬਾਈ। ਇਹਦਾ ਮੁੱਲ ਲੈਣ ਦੇਣੀ ਬਸ ਯਾਰ ਜਿਹੜਾ ਪਚਵੰਜਾ ਹਜ਼ਾਰ ਰੁਪਏ ਦੀ ਗੱਲ ਹੈ, ਬਸ ਲੈਣ ਦੇਣ ਵਾਲੇ।
ਪਚਵੰਜਾ ਹਜ਼ਾਰ। ਲਓ ਵੀ ਸੱਜਣੋ, ਇਹਦਾ ਮੁੱਲ ਪਚਵੰਜਾ ਹਜ਼ਾਰ ਆ ਤੋਕੜ ਗੱਭਣ ਦਾ। ਤੇ ਦੋਸਤੋ ਇਸ ਤੋਂ ਅੱਗੇ ਬਾਈ ਕੋਲੇ ਕੱਚੀ ਆ H F cross, ਇਹਦੇ ਬਾਰੇ ਜਾਣਕਾਰੀ ਲੈਂਦੇ ਹਾਂ। ਹਾਂ ਬਈ, ਇਹਨੇ ਕਿੰਨਵਾਂ ਸੂਆ ਸੂਣਾ?
ਇਹਨੇ ਬਾਈ ਜੀ ਤੀਜਾ ਸੂਆ ਇਸੇ ਨੇ ਸੂਣਾ।
ਤੀਜਾ ਸੂਆ ਸੂਣਾ, ਠੀਕ ਆ।
ਹਾਂਜੀ ਹਾਂਜੀ ਬਾਈ।
ਤੇ ਕਿੰਨਾ ਟਾਈਮ ਪਿਆ ਬਈ ਸੂਣ ਦੇ ਵਿੱਚ?
ਬਾਈ ਇਹਦੇ ਦਿਨ ਹਜੇ ਦਸ ਪਏ ਆ ਪੂਰੇ ਹੋਣ ਚ। ਇਹ ਤਾਂ ਆਪਾਂ ਦੂਜੀ ਗਾਂ ਦੀ ਵੀਡੀਓ ਬਣਵਾਉਣੀ ਕਰਕੇ ਚੱਲ ਇਸੇ ਦੀ ਵੀ ਨਾਲ ਆਪਾਂ ਕਵਰ ਕਰਵਾ ਦਈਏ।
ਠੀਕ ਠੀਕ ਠੀਕ
ਜੇ ਕੋਈ ਕੋਈ ਚੱਕਰ ਨਹੀਂ, ਜੇ ਗਾਂ ਖੜਦੀ ਆ ਆਪਾਂ ਤਿਆਰ ਕਰਕੇ ਗਾਂ ਦੀ ਵੀਡੀਓ ਪਵਾ ਦਿਆਂਗੇ।
ਠੀਕ ਆ। ਲਓ ਵੀ ਸੱਜਣੋ, ਜਿਹੜਾ ਭਰਾ ਹੁਣ ਪਸੰਦ ਕਰਦਾ ਤਾਂ ਆਪਦਾ ਹੁਣ ਉਸ ਹਿਸਾਬ ਨਾਲ ਸੌਦਾ ਕਰ ਲੇ, ਤੇ ਨਹੀਂ ਤਾਂ ਆਪਾਂ ਤਿਆਰ ਦੀ ਬਾਈਆਂ ਦਾ ਵੀਡੀਓ ਪਾਵਾਂਗੇ ਤੇ ਤਿਆਰੀ ਦੇ ਹਿਸਾਬ ਨਾਲ ਦੋਸਤੋ ਉਦੋਂ ਤੁਸੀਂ ਖਰੀਦ ਸਕਦੇ ਆ। ਵੇਖ ਸਕਦੇ ਆ ਹਵਾਨੇ ਦੀ ਤਿਆਰੀ, ਦਸ ਦਿਨਾਂ ਦੀ ਕੱਚੀ ਆ ਦੋਸਤੋ, ਹਵਾਨੇ ਦੀ ਢਿੱਲ ਵੇਖ ਸਕਦੇ ਆ ਦੋਸਤੋ।
ਇਹਦਾ ਬਾਈ ਸੌ ਦੇ ਵਿੱਚੋਂ ਅਜੇ ਪੰਜਾਹ ਪਰਸੈਂਟ ਹੀ ਲੇਵਾ ਲਾਇਆ ਗਾਂ ਨੇ।
ਠੀਕ ਹੈ, ਵੇਖ ਸਕਦੇ ਆ ਦੋਸਤੋ, ਸੋਹਣਾ ਥਣਾਂ ਦਾ ਸਾਈਜ਼ ਆ ਦੋਸਤੋ। ਹਵਾਨਾ ਬਣਾਉਣਾ ਹੀ ਸ਼ੁਰੂ ਕੀਤਾ ਦੋਸਤੋ, ਜੇ ਆਪਾਂ ਕਹੀਏ ਹਜੇ ਦਸ ਦਿਨਾਂ ਦੀ ਕੱਚੀ ਆ ਦੋਸਤੋ। ਵੇਖ ਸਕਦੇ ਆ ਮਗਰਲੇ ਪਾਸੋਂ।
ਦੁੱਧ ਵੀ ਬਾਈ ਅਠਾਰਾਂ ਵੀਹ ਅਠਾਰਾਂ ਵੀਹ ਕਿਲੋ ਦੁੱਧ ਸੀਗਾ।
ਠੀਕ ਆ। ਲਓ ਵੀ ਸੱਜਣੋ, ਅਠਾਰਾਂ ਵੀਹ ਲੀਟਰ ਦੇ ਲਗਭਗ ਬਾਈਆਂ ਦਾ ਦੁੱਧ ਇਹ ਕੱਢ ਦਿੰਦੀ ਆ। ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਸਿੰਗ ਜ਼ਰੂਰ ਹੈਗੇ ਆ ਛੋਟੇ ਛੋਟੇ, ਵੇਖ ਸਕਦੇ ਆ। ਤੇ ਤੋਰ ਕੇ ਦੋਸਤੋ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਵੇਖ ਸਕਦੇ ਆ ਦੋਸਤੋ, ਹਵਾਨੇ ਦੀ ਤਿਆਰੀ ਕੋਈ ਬਹੁਤੀ ਨਹੀਂ ਬਣਾਈ ਹਜੇ, ਹਵਾਨਾ ਬਣਾਉਣਾ ਸ਼ੁਰੂ ਹੀ ਕੀਤਾ ਦੋਸਤੋ। ਸਾਫ ਸੁਥਰੀ ਵਹਿੜ ਆ ਦੋਸਤੋ, ਕੋਈ ਟੁੱਟਵਾਂ ਹਵਾਨਾ ਨਹੀਂ, ਕੋਈ ਫੋੜ ਛਾਂਗ ਨਹੀਂ ਦੋਸਤੋ। ਬਹੁਤ ਸੋਹਣਾ ਹਵਾਨਾ ਦੋਸਤੋ, ਸੋਹਣਾ ਥਣਾਂ ਦਾ ਸਾਈਜ਼ ਆ ਦੋਸਤੋ। ਬਾਕੀ ਬਾਈ ਦਾ ਦੋਸਤੋ ਵਪਾਰ ਦਾ ਕੰਮ ਹੀ ਆ, ਜੇ ਆਪਾਂ ਕਹੀਏ ਘਰ ਦੇ ਆ, ਘਰ ਦੇ ਨਹੀਂ ਪਸ਼ੂ। ਤਕਰੀਬਨ ਕੋਈ ਕਿਸੇ ਨੂੰ ਮਹੀਨਾ ਹੋ ਗਿਆ, ਕਿਸੇ ਨੂੰ ਵੀਹ ਦਿਨ ਹੋ ਗਏ, ਕੱਚੇ ਲਏ ਹੋਏ ਸੀ ਪਸ਼ੂ ਬਾਈ ਦੇ। ਤੇ ਆਹ ਦੋਸਤੋ ਤੋਕੜ ਗੱਭਣ ਬਾਈ ਨੇ ਹੁਣ ਹੀ ਲੈ ਕੇ ਆਂਦੀ ਆ।
ਆਹ ਵੈੜ ਤਾਂ ਬਈ ਆਪਣੇ ਆਪਦੇ ਖਾਸ ਬੰਦਿਆਂ ਤੋਂ ਲਈ ਵੀ ਆ।
ਠੀਕ ਆ,
ਹਾਂ, ਤਾਂ ਕਰਕੇ ਮੰਨ ਕੇ ਆਪਾਂ ਨੂੰ ਪਤਾ ਕਰਕੇ ਆਪਾਂ ਕੱਚੀ ਲਈ ਸੀ।
ਠੀਕ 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 ਆ।
ਇਹ ਹੋ ਗਿਆ ਇਹਨੂੰ ਆਪਾਂ ਨੂੰ ਡੇਢ ਮਹੀਨਾ ਹੀ ਹੋ ਗਿਆ ਸਾਂਭੀ ਜਾਂਦੇ ਇਹਨੂੰ। ਹਾਂਜੀ।
ਤੇ ਇਹਦਾ ਕੀ ਮੁੱਲ ਕਰਾਂਗੇ ਭਰਾ?
ਇਹਦਾ ਬਾਈ ਜੇ ਅੱਜ ਦਾ ਕੋਈ ਜੇ ਆਪਾਂ ਲੈਣ ਦੇਣ ਵਾਲੇ ਮੁੱਲ ਬਾਹਲਾ ਨਹੀਂ ਕੋਈ ਫਰਕ ਹੋਣਾ ਇਹਦੇ ਵਿੱਚ, ਬਸ ਪਚਵੰਜਾ ਹਜ਼ਾਰ ਰੁਪਏ ਦੀ ਬਸ ਜੈਸ ਨੂੰ ਅੱਜ ਗਾਂ ਦੇ ਦਿਆਂਗੇ ਬਾਈ।
ਠੀਕ
ਇਹਦਾ ਜੈਸ ਨੂੰ ਵਾਲਾ ਮੁੱਲ ਹੀ ਆ ਕੋਈ।
ਠੀਕ ਆ। ਲਓ ਵੀ ਸੱਜਣੋ, ਇਹਦਾ ਪਚਵੰਜਾ ਹਜ਼ਾਰ ਰੁਪਈਆ ਰੇਟ ਆ।
ਹਾਂਜੀ।
ਬਾਈ ਨੇ ਰੇਟ ਦੋਸਤੋ ਫਿਕਸ ਜਿਹੇ ਕੀਤੇ ਆ, ਕੋਈ ਬਾਹਲਾ ਲੰਮਾ ਚੌੜਾ ਕੰਮ ਨਹੀਂ ਬਾਈ ਜਾਂਦਾ, ਲੈਣ ਦੇਣ ਹੀ ਕਰਾਂਗੇ। ਇੱਕ ਦੋਸਤੋ
ਇੱਕ ਹੋਰ ਇੱਕ ਬੇਨਤੀ ਹੋਰ ਸੀ ਵੱਡੇ ਬਾਈ, ਜਿਹੜੀ ਜਿਹੜੀ ਆਪਾਂ ਡਿਟੇਲ ਮੰਨ ਕੇ ਚਲੋ ਆਪਾਂ ਵੀਡੀਓ ਦੇ ਵਿੱਚ ਸਾਰੀ ਡਿਟੇਲ ਦੇ ਹੀ ਦਿੱਤੀ ਹੈ ਡਿਟੇਲ, ਮੰਨ ਕੇ ਚਲੋ ਉਵੇਂ ਕੋਈ ਮੰਨ ਤੁਹਾਨੂੰ ਵੀ ਪਤਾ ਅੱਜ ਕੱਲ ਇੰਨਾ ਟਾਈਮ ਹਰ ਇੱਕ ਕਿਸੇ ਕੋਲ ਵੀ ਨਹੀਂ ਹੁੰਦਾ ਵੀ ਉਵੇਂ ਡਿਟੇਲ ਵੀ ਕੋਈ ਬੰਦਾ ਵੀਡੀਓ ਸਵਾਰ ਕੇ ਦੇਖ ਕੇ ਫੇਰ ਫੋਨ ਲਾ ਲੇ ਆਪਾਂ ਨੂੰ।
ਹਾਂ ਹੂੰ ਹੂੰ ਹਾਂ ਠੀਕ ਆ।
ਹਾਂਜੀ।
ਲਓ ਵੀ ਸੱਜਣੋ, ਭਰਾ ਦਾ ਕਹਿਣਾ ਵੀ ਜੇ ਆਪਦਾ ਤਸੱਲੀ ਤੁਸੀਂ ਕਰਨੀ ਵੀਡੀਓ ਤੇ, ਕਈ ਵੀਰ ਐਂ ਹੁੰਦਾ ਵੀ ਦੁਬਾਰੇ ਫੇਰ ਪੁੱਛੀ ਜਾਂਦੇ ਆ ਬਾਈ ਕਿੰਨਵਾਂ ਸੂਆ ਸੂਈ ਆ, ਕਿੰਨਾ ਟਾਈਮ ਹੋ ਗਿਆ, ਕਿੰਨੇ ਚਿਰ ਦੀ ਗੱਭਣ ਆ। ਇਹ ਇਹ ਗੱਲਾਂ ਤੋਂ ਬਾਈਆਂ ਦਾ ਵੀ ਆਪਾਂ ਥੋੜ੍ਹਾ ਜਿਹਾ ਪਰਹੇਜ਼ ਕਰਿਓ ਜੇ।
ਤੇ ਜਿਹੜੇ ਭਰਾ ਦੇ ਦੋਸਤੋ ਪਸੰਦ ਹੋਵੇ, ਤੇ ਪਹਿਲਾਂ ਵੀ ਦੋਸਤੋ ਇਸੇ ਘਰ ਚੋਂ ਆਪਾਂ ਇੱਕ ਜਰਸੀ ਦੀ ਵੀਡੀਓ ਪਾਈ ਸੀ, ਜਿਹੜੇ ਭਰਾ ਨੇ ਦੋਸਤੋ ਖਰੀਦੀ ਆ, ਬਾਈਆਂ ਦਾ ਜਾਇਜ਼ ਰੇਟ ਤੇ ਆਪਾਂ ਦਿੱਤੀ ਆ, ਕੋਈ ਬਾਹਲਾ ਲੰਮਾ ਚੌੜਾ ਕੰਮ ਨਹੀਂ ਸੀਗਾ ਵੀ ਉਹਨੇ ਕੀ ਪੈਸੇ ਮੰਗੇ ਸੀ। ਬਾਅਦ ਚ ਬਾਈਆਂ ਦਾ ਫੋਨ ਬਹੁਤ ਆਏ ਆ ਵੀ ਵੱਧ ਲੈ ਲਓ, ਵੀ ਸਾਨੂੰ ਦਵਾ ਦਿਓ ਜ਼ਿਆਦੇ ਪੈਸੇ ਨਾ। ਬਾਈਆਂ ਦਾ ਆਪਾਂ ਮੰਗਣੇ ਹੀ ਹੁੰਨੇ ਆ ਜਿੰਨੇ ਕੁ ਲੈਣੇ ਆ, ਬਾਹਲਾ ਕੋਈ ਲੰਮਾ ਚੌੜਾ ਕੰਮ ਨਹੀਂ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਤੇ ਜਿਹੜੇ ਭਰਾ ਨੇ ਦੋਸਤੋ ਤਿੰਨਾਂ ਨਗਾਂ ਚੋਂ ਕੋਈ ਵੀ ਨਗ ਖਰੀਦਣਾ ਹੋਵੇ ਤਾਂ ਬਾਈ ਦਾ ਨੰਬਰ ਦੋਸਤੋ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।